ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ, ਤਿਵੇਂ ਤਿਵੇਂ ਲੋਕਾਂ ਦੀ ਸੋਚ ਵੀ ਬਦਲ ਰਹੀ ਹੈ। ਪਹਿਲਾਂ ਸਮਾਂ ਅਜਿਹਾ ਹੁੰਦਾ ਸੀ ਜਦੋਂ ਸਿਰਫ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਪਰ ਹੁਣ ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ। ਦੱਸਦੀ ਕਿ ਰੂਪਨਗਰ ਦੇ ਪਿੰਡ ਸ਼ਾਮਪੁਰਾ ਦੀਆਂ ਤਸਵੀਰਾਂ ਨੇ, ਜਿੱਥੇ ਧੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਪਿੰਡ ਦੇ ਵਾਸੀਆਂ ਦੇ ਵੱਲੋਂ ਧੀਆਂ ਨੂੰ ਤੋਹਫੇ ਵੀ ਦਿੱਤੇ ਗਏ। ਉਧਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀ ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਿਛਲੇ ਛੇ ਸਾਲਾਂ ਤੋਂ ਲਗਾਤਾਰ ਲੋਹੜੀ ਦਾ ਤਿਉਹਾਰ ਧੀਆਂ ਨਾਲ ਮਨਾਇਆ ਜਾਂਦਾ ਹੈ ਤੇ ਇਸ ਮੌਕੇ ਤੇ ਵੀ ਉਹਨਾਂ ਨੇ ਧੀਆਂ ਦਾ ਤਿਉਹਾਰ ਮਨਾਇਆ, ਕਿਉਂਕਿ ਹੁਣ ਲੋਹੜੀ ਸਿਰਫ ਮੁੰਡਿਆਂ ਦੀ ਨਹੀਂ ਬਲਕਿ ਸਾਡੀਆਂ ਧੀਆਂ ਦੀ ਵੀ ਹੋ ਗਈ ਹੈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਵੀ ਪਹੁੰਚੇ, ਜਿਨ੍ਹਾਂ ਨੇ ਧੂਮਧਾਮ ਦੇ ਨਾਲ ਲੋਹੜੀ ਮਨਾਈ ਤੇ ਗਿੱਧਾ ਪਾਇਆ।
ਛੇ ਸਾਲ ਹੋ ਗਏ, ਅੱਜ ਛੇਵੇਂ ਸਾਲ ਵਿੱਚ ਅਸੀਂ ਲੋਹੜੀ ਪਾ ਰਹੇ ਕੁੜੀਆਂ ਦੀ। ਅਸੀਂ ਹਰ ਸਾਲ ਪਾਉਂਦੇ ਕੁੜੀਆਂ ਦੀ ਲੋਹੜੀ, ਤਾਂ ਕਿ ਕੁੜੀਆਂ ਦਾ ਬੜਾਵਾ ਦਿੱਤਾ ਜਾਵੇ, ਜੋ ਨਾ ਭਰਪੂਰ ਹੱਤਿਆ ਨੂੰ ਖਤਮ ਕੀਤਾ ਜਾਵੇ।
ਅੱਛਾ, ਉਹਨਾਂ ਨੂੰ ਕੀ ਕਹਿਣਾ?
ਅਸੀਂ ਤਾਂ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਵੀ ਇਹ ਚੀਜ਼ ਨੂੰ ਖਤਮ ਕਰਨਾ ਚਾਹੀਦਾ, ਕੁੜੀਆਂ ਨੂੰ ਬੜਾਵਾ ਦੇਣਾ ਚਾਹੀਦਾ ਤੇ ਤਾਂ ਕਿ ਸਮਾਜ ਨੂੰ ਸਾਜਿਆ ਜਾਵੇ, ਕਿਉਂਕਿ ਸਾਡੀਆਂ ਕੁੜੀਆਂ ਆਈ ਪੀ ਐਸ ਜਾਂਦੀਆਂ, ਆਈ ਏ ਐਸ ਜਾਂਦੀਆਂ, ਠੀਕ ਆ। ਇਹਨਾਂ ਨੂੰ ਇਹਨਾਂ ਇਹੀ ਕੁੜੀਆਂ ਨੇ ਅੱਗੇ ਵਧਣਾ, ਇਹਨਾਂ ਚੋਂ ਵੀ ਕੋਈ ਅਫਸਰ ਨਿਕਲ ਕੇ ਜਾਣਾ ਕੁੜੀਆਂ ਨੇ, ਠੀਕ ਆ ਨਾ। ਸਰ ਮੇਰਾ ਇਹੀ ਕਹਿਣਾ, ਸਭ ਨੂੰ ਹੱਥ ਜੋੜ ਕੇ ਅਪੀਲ ਆ ਵੀ ਇਹ ਚੀਜ਼ ਨੂੰ ਖਤਮ ਕਰਨਾ ਤਾਂ ਕੁੜੀਆਂ ਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ।
ਠੀਕ।
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਗਟ ਸਿੰਘ ਅਤੇ ਸਮੂਹ ਮੈਂਬਰ ਪੰਚਾਇਤ ਵੱਲੋਂ ਅਤੇ ਸਕੂਲ ਦੇ ਸਟਾਫ ਵੱਲੋਂ ਅੱਜ ਇੱਥੇ ਲੋਹੜੀ ਮਨਾਈ ਹੈ ਧੀਆਂ ਦੀ। ਬੜੀ ਖੁਸ਼ੀ ਦੀ ਗੱਲ ਹੈ, ਬੜਾ ਤਕੜਾ ਉਪਰਾਲਾ ਇਹ ਧੀਆਂ ਨੂੰ ਅੱਗੇ ਲਿਆਉਣ ਦਾ। ਜਿਸ ਤਰ੍ਹਾਂ ਅਕਸਰ ਇੱਕ ਸੋਚ ਪਹਿਲਾਂ ਸੀਗੀ ਵੀ ਮੁੰਡਿਆਂ ਨੂੰ ਜ਼ਿਆਦਾ ਵੱਧ ਫੁੱਲ ਕੇ ਆਪਾਂ ਕਰਦੇ ਸੀਗੇ, ਪਰ ਇਹਨਾਂ ਨੇ ਉਹ ਸੋਚ ਬਦਲੀ ਆ, ਪ੍ਰਗਟ ਸਿੰਘ ਉਹਨਾਂ ਨੇ, ਇਹਦੇ ਸਾਥੀਆਂ ਨੇ, ਕਿ ਨਹੀਂ, ਪਹਿਲਾਂ ਧੀਆਂ ਦਾ ਸਤਿਕਾਰ ਕਰੋ। ਇਹ ਗੱਲ ਠੀਕ ਵੀ ਆ। ਇੱਕ ਗਾਣਾ ਬੜਾ ਮਸ਼ਹੂਰ ਹੈ ਪੰਜਾਬੀ ਵੀ ਪੁੱਤ ਜ਼ਮੀਨਾਂ ਵਟਾਉਂਦੇ ਨੇ, ਧੀਆਂ ਦੁੱਖ ਵਟਾਉਂਦੀਆਂ ਨੇ। ਬੜੀ ਵਧੀਆ ਸੋਚ ਇਹਨਾਂ ਦੀ। ਅਸੀਂ ਇਸ ਸੋਚ ਨੂੰ ਅਤੇ ਅੱਜ ਲੋਹੜੀ ਦੇ ਤਿਉਹਾਰ ਨੂੰ ਮੱਦੇ ਰੱਖਦੇ ਹੋਏ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੁਬਾਰਕਾਂ ਦਿੰਦੇ ਆ ਅਤੇ ਇਹਨਾਂ ਨੂੰ ਵੀ ਮੁਬਾਰਕਾਂ ਦਿੰਦੇ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਐਡੀ ਬੜੀ ਸੋਚ ਨਾਲ ਅੱਜ ਇੱਥੇ ਧੀਆਂ ਦੀ ਲੋਹੜੀ ਮਨਾਈ।
ਜੋ ਪ੍ਰਗਟ ਸਿੰਘ ਲਾਡੀ ਨੇ, ਔਰ ਇਹ ਇਸ ਵਾਰ ਨਹੀਂ, ਪਿਛਲੇ ਛੇ ਸਾਲਾਂ ਤੋਂ ਲਗਾਤਾਰ ਪ੍ਰਗਟ ਸਿੰਘ ਲਾਡੀ, ਸਮੁੱਚੀ ਪੰਚਾਇਤ, ਸਮੁੱਚਾ ਸਕੂਲ ਸਟਾਫ ਧੀਆਂ ਦੀ ਲੋਹੜੀ ਮਨਾ ਰਿਹਾ ਅਤੇ ਸਾਰੇ ਵਧਾਈ ਦੇ ਪਾਤਰ ਹੈ। ਚੰਗੀ ਸੋਚ ਹੈ, ਹੋਰ ਬੰਦਿਆਂ ਨੂੰ ਵੀ ਇਸ ਗੱਲਾਂ ਦੇ ਵਿੱਚ, ਇਸ ਕੰਮਾਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ।
ਅੱਛਾ, ਅੱਜ ਵੀ ਕਈ ਲੋਕ।
ਦੇਖੋ, ਮੇਰੇ ਹਿਸਾਬ ਨਾਲ ਹੁਣ ਸਮਾਂ ਜਿਹੜਾ ਹੈ, ਸਮਾਜ ਬਦਲ ਰਿਹਾ। ਹੁਣ ਧੀਆਂ ਨੂੰ ਲੋਕੀ ਪੁੱਤਾਂ ਦੀ ਤਰ੍ਹਾਂ ਹੀ ਪਾਲਣ ਪੋਸ਼ਣ ਕਰਦੇ ਆ, ਪੁੱਤਾਂ ਦੀ ਤਰ੍ਹਾਂ ਪੜ੍ਹਾਉਂਦੇ ਲਿਖਾਉਂਦੇ ਆ। ਜਿਵੇਂ ਸਾਡੇ ਵੱਡੇ ਵੀਰ ਜੀ ਨੇ ਕਿਹਾ ਵੀ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ। ਧੀਆਂ ਅੱਜ ਪੁੱਤਾਂ ਤੋਂ ਵੀ ਵੱਧ ਕੇ ਕੰਮ ਕਰਦੀਆਂ। ਹਰੇਕ ਖੇਤਰ ਦੇ ਵਿੱਚ ਧੀਆਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇ ਰਹੀਆਂ ਅਤੇ ਇਸ ਲਈ ਸਮੁੱਚਾ ਸ਼ਾਮਪੁਰੇ ਦੀ ਪੰਚਾਇਤ, ਲਾਡੀ ਵੀਰ ਅਤੇ ਸਕੂਲ ਦੇ ਮੈਂਬਰ ਸਾਰੇ ਇਸ ਗੱਲ ਲਈ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇਹ ਉਪਰਾਲਾ ਲਗਾਤਾਰ ਚਲਾ ਰਹੇ।
ਹੀ ਅੱਛੀ ਸੋਚ ਪ੍ਰਗਟ ਸਿੰਘ ਜੀ ਦੀ ਤੇ ਪਿੰਡ ਦੇ ਸਾਰੇ ਬਹੁਤ ਹੀ ਅੱਛੇ ਜੋ ਅੱਛੇ ਲੋਕ ਮਨਾ ਰਹੇ ਨੇ, ਅੱਛੀ ਸੰਗਤ, ਅੱਛੀ ਸੋਬਤ ਦੇ ਰਹੇ ਨੇ। ਬੱਚਿਆਂ ਦੀ ਬਹੁਤ ਹੀ ਅੱਛੀ ਪਰਵਰਿਸ਼ ਦੇ ਨਾਲ ਨਾਲ ਲੜਕੀਆਂ ਦੀ ਇੱਕ ਲੋਹੜੀ ਮਨਾਉਣਾ ਬਹੁਤ ਵੱਡੀ ਸੋਚ ਹੈ। ਉਹ ਸੋਚ ਨੂੰ ਅੱਗੇ ਵਧਾਉਂਦੇ ਹੋਏ ਇਹ ਬਹੁਤ ਹੀ ਅੱਛਾ ਲੱਗਿਆ ਕਿ ਅੱਜ ਪਿੰਡ ਸ਼ਾਮਪੁਰਾ ਦੇ ਵਿੱਚ ਸਕੂਲ ਦੇ ਵਿੱਚ ਬਹੁਤ ਹੀ ਅੱਛਾ ਲੜਕੀਆਂ ਦਾ ਲੋਹੜੀ ਮਨਾ ਕੇ ਬਹੁਤ ਵੱਡਾ ਤਿਉਹਾਰ ਬਣਾ ਦਿੱਤਾ। ਜਿਸ ਤਿਉਹਾਰ ਨੂੰ ਆਪਾਂ ਇੱਕ ਛੋਟਾ ਜਿਹਾ ਮੰਨਿਆ ਕਰਦੇ ਸੀ, ਅੱਜ ਲੜਕੀਆਂ ਕਰਕੇ ਉਹ ਤਿਉਹਾਰ ਬਹੁਤ ਬੜਾ ਬਣ ਚੁੱਕਿਆ ਹੈ। ਇਸ ਲੋਹੜੀ ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਸਕੂਲ ਵਾਸੀਆਂ ਨੂੰ ਤੇ ਸਕੂਲ ਦੇ ਪੂਰੇ ਸਟਾਫ ਨੂੰ ਵਧਾਈ ਦਿੰਦਾ।